ਚੱਲਦੇ ਵਿਆਹ ਵਿੱਚ ਆ ਗਿਆ ਪ੍ਰੇਮੀ, ਸ਼ਰੇਆਮ ਸਾਰਿਆਂ ਦੇ ਸਾਹਮਣੇ ਕਰਤਾ ਆਹ ਕੰਮ, ਵਿਆਹ ਵਾਲਾ ਮੁੰਡਾ ਵੀ ਦੇਖ ਕੇ ਹੋ ਗਿਆ ਹੈਰਾਨ। ਦੋਸਤੋ, ਅਕਸਰ ਹੀ ਹੁਣ ਦੇ ਸਮੇਂ ਵਿੱਚ ਕੁਝ ਮੁੰਡੇ ਕੁੜੀਆਂ ਆਪਣੀ ਮਰਜ਼ੀ ਨਾਲ ਲਵ ਮੈਰਿਜ ਕਰਵਾਉਂਦੇ ਨੇ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਵਿਆਹ ਵਾਲੀ ਕੁੜੀ ਅਤੇ ਮੁੰਡੇ ਦੇ ਕਿੰਨੇ ਹਾੜੇ ਕੱਢ ਰਿਹਾ ਹੈ। ਦਰਅਸਲ ਜਿਸ ਲੜਕੀ ਦਾ ਵਿਆਹ ਹੋ ਰਿਹਾ ਹੈ, ਇਹ ਲੜਕਾ ਇਸ ਦਾ ਪ੍ਰੇਮੀ ਹੈ, ਜਿਸ ਦਾ ਕਿ ਕੁੜੀ ਦੇ ਪਰਿਵਾਰ ਨੂੰ ਪਹਿਲਾਂ ਤੋਂ ਹੀ ਪਤਾ ਸੀ, ਪਰ ਕੁੜੀ ਦੇ ਮਾਪਿਓ ਨੇ ਮੁੰਡਾ ਗਰੀਬ ਹੋਣ ਕਰਕੇ ਆਪਣੀ ਧੀ ਦਾ ਵਿਆਹ ਇਸ ਨਾਲ ਨਹੀਂ ਕੀਤਾ ਅਤੇ ਕਿਸੇ ਹੋਰ ਮੁੰਡੇ ਨਾਲ ਵਿਆਹ ਕਰਨ ਲੱਗ ਗਏ। ਪਰ ਜਦ ਇਸ ਗੱਲ ਦਾ ਕੁੜੀ ਦੇ ਪ੍ਰੇਮੀ ਨੂੰ ਪਤਾ ਲੱਗਿਆ ਤਾਂ ਉਹ ਵਿਆਹ ਵਿੱਚ ਮੌਕੇ ਤੇ ਹੀ ਪਹੁੰਚ ਗਿਆ ਅਤੇ ਆ ਕੇ ਕੁੜੀ ਦੇ ਪੈਰੀਂ ਡਿੱਗ ਗਿਆ ਅਤੇ ਕਹਿੰਦਾ ਕਿ ਤੂੰ ਇਹ ਵਿਆਹ ਨਾ ਕਰਵਾ, ਅਤੇ ਵਿਆਹ ਵਾਲੇ ਮੁੰਡੇ ਨੂੰ ਵੀ ਕਹਿੰਦਾ ਕਿ ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਪਰ ਉਸ ਦੀ ਕਿਸੇ ਨੇ ਨਹੀਂ ਸੁਣੀ, ਸਗੋਂ ਕੁੜੀ ਵੀ ਕਹਿੰਦੀ ਕਿ ਮੇਰੇ ਮਾਪਿਓ ਜਿੱਥੇ ਕਹਿਣਗੇ ਮੈਂ ਉੱਥੇ ਹੀ ਵਿਆਹ ਕਰਵਾਵਾਂਗੀ, ਜਿਸ ਤੋਂ ਬਾਅਦ ਮੁੰਡੇ ਦੀ ਬਹੁਤ ਹੀ ਬੇਇੱਜ਼ਤੀ ਅਤੇ ਜਲੀਲ ਕਰਕੇ ਉੱਥੋਂ ਭਜਾ ਦਿੱਤਾ ਗਿਆ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਕੌਣ ਸਹੀ ਕੌਣ ਗਲਤ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।